ਕੋਈ ਦਲ ਬਦਲੂ ਨਹੀਂ ਹੈ। ਜਿੱਦਾਂ ਦੇ ਬਾਕੀ ਦੇ ਦਲ ਬਦਲੂ, ਮੈਂ ਉੱਦਾਂ ਨਹੀਂ, ਕਿਉਂਕਿ ਮੈਨੂੰ ਕਾਂਗਰਸ ਪਾਰਟੀ ਨੇ ਹਾਸ਼ੀਏ ਤੇ ਰੱਖਿਆ, ਮੇਰੇ ਨਾਲ ਬਹੁਤ ਸਾਰੀਆਂ ਵਧੀਕੀਆਂ ਜ਼ਿਆਦਤੀਆਂ ਕੀਤੀਆਂ। ਮੈਂ ਦਸ ਸਾਲ ਵੇਟ ਕੀਤੀ ਔਰ ਮੈਂ ਇੰਨਾ ਸਬਰ ਦਾ ਪੈਮਾਨਾ ਜਦੋਂ ਭਰ ਗਿਆ, ਉਸ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਛੱਡ ਕੇ Akali Dal ਦੇ ਵਿੱਚ ਸ਼ਾਮਲ ਹੋਇਆ।
ਇਹ ਗੱਲ ਕੀਤੀ ਜਾਵੇ ਤੁਹਾਡੀ ਨਾਰਾਜ਼ਗੀ ਨੂੰ ਲੈ ਕੇ, ਅਸੀਂ ਚ- Channi ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਕੁਝ ਵੀ ਬੋਲਣ ਤੋਂ ਬਚਦੇ ਨਜ਼ਰ ਆਏ।
ਇਸ ਕਰਕੇ ਨਾ ਆਮ ਆਦਮੀ ਪਾਰਟੀ ਨਾ ਬੀਜੇਪੀ, ਕਿਉਂਕਿ ਬੀਜੇਪੀ ਇਸ ਵੇਲੇ ਦੇਸ਼ 'ਚ ਬੜੀ ਫਿਰਕਾ ਪ੍ਰਸਤ ਫਿਰਕਾ ਪ੍ਰਸਤੀ ਕਰ ਰਹੀ ਹੈ। ਬੀਜੇਪੀ ਨੇ ਜਿਹੜੇ ਤਿੰਨ ਕਾਨੂੰਨ, ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਉਹ ਪੰਜਾਬ ਦੇ ਹਿੱਤਾਂ ਦੇ ਵਿੱਚ ਨਹੀਂ ਆ, ਪੰਜਾਬ ਦੀ ਕਿਸਾਨੀ ਦੇ ਹਿੱਤਾਂ 'ਚ ਨਹੀਂ ਆ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਨਹੀਂ ਆ। ਇਸ ਕਰਕੇ Akali Dal ਜਿਹੜੀ ਆ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਵਰਗ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ ਹੈ। ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਸਾਡੇ ਹਿੱਤਾਂ ਦੀ ਨਹੀਂ ਹੈ, ਇਸ ਕਰਕੇ ਉਹਨਾਂ ਨਾਲ ਨਹੀਂ ਸਮਝੌਤਾ ਕਰਨਾ। ਮੈਂ ਤਾਂ ਹਮਦਰਦ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ Lok Sabha ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਹਜੇ ਇੱਕ ਮਹੀਨੇ ਤੋਂ ਵੀ ਜ਼ਿਆਦਾ ਦਾ ਸਮਾਂ ਬਾਕੀ ਹੈ ਤੇ ਸਾਡੇ ਨਾਲ ਇਸ ਸਮੇਂ ਅ, Akali Dal ਦੇ ਉਮੀਦਵਾਰ Mohinder Singh KP ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬਾਕੀ ਹੈ, ਕਿਸ ਰਣਨੀਤੀ ਦੇ ਨਾਲ ਜਿਹੜਾ ਇਸ ਵਾਰ ਚੁਣਾਵ ਪ੍ਰਚਾਰ ਕੀਤਾ ਜਾ ਰਿਹਾ ਹੈ?
ਦੇਖੋ, ਟਾਈਮ ਤਾਂ ਕਾਫੀ ਹੈ ਔਰ ਟਾਈਮ ਇਸ ਵੇਲੇ ਕਿਉਂਕਿ ਇਹ ਵਾਢੀਆਂ ਦਾ ਸਮਾਂ ਆ, ਪਿੰਡਾਂ ਦੇ ਲੋਕ ਜਿਹੜੇ ਨੇ, ਜ਼ਿਮੀਂਦਾਰ ਨੇ, ਮਜ਼ਦੂਰ ਨੇ, ਜਿੰਨੇ ਵੀ ਲੋਕ ਨੇ, ਆੜ੍ਹਤੀ ਆੜ੍ਹਤੀਏ ਆ, ਸਾਰੇ ਇਸ ਵੇਲੇ ਬਿਜ਼ੀ ਆ ਕਿਉਂਕਿ ਕਣਕ ਦੀ ਵਢਾਈ ਦਾ ਸੀਜ਼ਨ ਬੜਾ ਹੀ ਇਸ ਵੇਲੇ ਚਰਮ ਸੀਮਾ ਦੇ ਉੱਤੇ ਹੈ। ਲੇਕਿਨ ਜੇ ਹੁਣ ਇਲੈਕਸ਼ਨ ਲੜਨਾ ਹੀ ਆ, ਸਮਾਂ ਇਹ ਇਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਨੇ ਨਿਸ਼ਚਿਤ ਕੀਤਾ ਤੇ ਅਸੀਂ ਪੂਰੀ ਤਿਆਰੀ ਦੇ ਵਿੱਚ, ਕਿਉਂਕਿ ਸਾਡਾ ਜਿਹੜਾ ਵੋਟ ਬੈਂਕ ਹੈ ਸ਼ਹਿਰਾਂ 'ਚ ਵੀ ਆ, ਪਿੰਡਾਂ ਦੇ ਵਿੱਚ ਵੀ ਆ, ਮੁਹੱਲਿਆਂ 'ਚ ਵੀ ਆ, ਕਸਬਿਆਂ ਦੇ ਵਿੱਚ ਵੀ ਆ। ਤੇ ਮੈਂ ਇੱਕ ਗੱਲ ਜਿਹੜੀ ਸਪਸ਼ਟ ਕਰਨੀ ਚਾਹੁੰਦਾ ਸਾਰੇ ਸਾਥੀਆਂ ਨੂੰ ਕਿ ਮੈਂ ਕੋਈ ਦਲ ਬਦਲੂ ਨਹੀਂ ਹਾਂ। ਜਿੱਦਾਂ ਦੇ ਬਾਕੀ ਦੇ ਦਲ ਬਦਲੂ, ਮੈਂ ਉੱਦਾਂ ਨਹੀਂ, ਕਿਉਂਕਿ ਮੈਨੂੰ ਕਾਂਗਰਸ ਪਾਰਟੀ ਨੇ ਹਾਸ਼ੀਏ ਤੇ ਰੱਖਿਆ, ਮੇਰੇ ਨਾਲ ਬਹੁਤ ਸਾਰੀਆਂ ਵਧੀਕੀਆਂ ਜ਼ਿਆਦਤੀਆਂ ਕੀਤੀਆਂ। ਮੈਂ ਦਸ ਸਾਲ ਵੇਟ ਕੀਤੀ ਔਰ ਮੈਂ ਇੰਨਾ ਸਬਰ ਦਾ ਪੈਮਾਨਾ ਜਦੋਂ ਭਰ ਗਿਆ, ਉਸ ਤੋਂ ਬਾਅਦ ਮੈਂ ਕਾਂਗਰਸ ਪਾਰਟੀ ਛੱਡ ਕੇ Akali Dal ਦੇ ਵਿੱਚ ਸ਼ਾਮਲ ਹੋਇਆ। ਔਰ ਇਹ ਵੀ ਕੁਦਰਤੀ ਇੱਕ ਨਿਯਮ ਆ ਕਿ ਜਦੋਂ ਤੁਸੀਂ ਸਬਰ ਜ਼ਿਆਦਾ ਹੋ ਜਾਂਦਾ ਬੰਦੇ ਦਾ, ਫਿਰ ਉਹ ਪਰਿਵਰਤਨ ਕੁਦਰਤ ਕਰਾ ਦਿੰਦੀ ਹੈ ਤੇ ਅਕਾਲ ਪੁਰਖ ਨੇ ਇੱਕ ਪਰਿਵਰਤਨ ਕਰਾਇਆ ਤੇ ਮੈਂ Akali Dal ਦੇ ਵਿੱਚ ਆ ਗਿਆ।
ਜੇ ਗੱਲ ਕੀਤੀ ਜਾਵੇ Akali Dal ਨੂੰ ਛੱਡ ਕੇ ਆਮ ਆਦਮੀ ਪਾਰਟੀ ਜਾਂ ਬੀਜੇਪੀ 'ਚ ਕਈ ਜਿਹੜੇ ਲੀਡਰ ਨੇ, ਜਿਹੜੇ ਵਰਕਰ ਨੇ, ਉਹ ਚਲੇ ਗਏ ਨੇ, ਤੇ ਇਸ ਇਸ ਤੇ ਲੱਗਦਾ ਨਹੀਂ ਹੈ ਕਿ ਜਿਹੜਾ ਵੋਟ ਬੈਂਕ ਹੈ ਉਹ ਘਟੇਗਾ ਵੀ? ਔਰ ਕਿਉਂਕਿ ਕਈ ਲੀਡਰ ਨਾਰਾਜ਼ ਵੀ ਚੱਲਦੇ ਹੋਣੇ ਨੇ, ਤੇ ਉਹਨਾਂ ਨੂੰ ਮਨਾਉਣ ਦੀ ਕਿਵੇਂ ਕਵਾਇਦ ਚੱਲ ਰਹੀ ਹੈ?
ਨਹੀਂ, ਦੇਖੋ, ਮੇਰੇ ਨਾਲ ਤਾਂ ਨਾ ਕਾਂਗਰਸ ਪਾਰਟੀ ਦੇ ਵਰਕਰ ਕੋਈ ਨਾਰਾਜ਼ ਹੈ, ਨਾ ਕਿਸੇ Akali Dal ਦੇ ਵਰਕਰ ਨਾਰਾਜ਼ ਆ ਦੂਸਰੇ, ਕਿਉਂਕਿ ਮੈਂ ਹਰ ਵਰਕਰ ਦਾ, ਹਰ ਵਿਅਕਤੀ ਦਾ ਕੰਮ ਕੀਤਾ, ਇਸ ਕਰਕੇ ਮੈਂ ਤੇ ਲੋਕਾਂ ਕੋਲ ਅਪਰੋਚ ਕਰਨੀ ਹੈ। ਦੂਸਰੀ ਗੱਲ ਆ ਕਿ ਮੈਂ Akali Dal ਇਸ ਕਰਕੇ ਜੁਆਇਨ ਕੀਤਾ ਕਿ ਮੈਂ ਮੇਰਾ ਪਾਕ ਦਾਮਨ ਆ, ਮੈਨੂੰ ਕਿਸੇ ਈਡੀ ਦਾ ਡਰ ਨਹੀਂ, ਮੈਨੂੰ ਕਿਸੇ ਵਿਜੀਲੈਂਸ ਦਾ ਡਰ ਨਹੀਂ, ਮੈਨੂੰ ਕਿਸੇ ਏਜੰਸੀ ਦਾ ਡਰ ਨਹੀਂ, ਨਾ ਮੈਂ ਵਾਈ ਸ਼੍ਰੇਣੀ ਦੀ ਜਾਂ ਕਿਸੇ ਹੋਰ ਸ਼੍ਰੇਣੀ ਦੀ ਕੋਈ ਸੁਰੱਖਿਆ ਜਿਹੜੀ ਲੈਣੀ ਹੈ। ਇਸ ਕਰਕੇ ਮੈਂ Akali Dal ਜੁਆਇਨ ਕੀਤਾ। ਦੋਨੇ ਪਾਰਟੀਆਂ ਜਿਹੜੀਆਂ ਇਸ ਵੇਲੇ ਸੱਤਾ ਦੇ ਵਿੱਚ ਆ, ਇੱਕ ਕੇਂਦਰ ਦੇ ਵਿੱਚ ਆ, ਇੱਕ ਪੰਜਾਬ ਦੇ ਵਿੱਚ ਆ। ਇਸ ਕਰਕੇ ਮੈਨੂੰ ਕੋਈ ਸਰਕਾਰਾਂ ਦਾ ਕਿਸੇ ਦਾ ਡਰ ਨਹੀਂ। ਮੈਂ ਪਾਕ ਦਾਮਨ ਇਨਸਾਨ ਆ, ਲੋਕਾਂ ਕੋਲ ਜਾਊਂਗਾ, ਲੋਕਾਂ ਕੋਲ ਵੋਟ ਮੰਗੂੰਗਾ, ਲੋਕ ਵੋਟ ਲੋਕਾਂ ਨੇ ਪਾਉਣੀ ਆ। ਜੋ ਫੈਸਲਾ ਹੋਏਗਾ ਉਹ ਮੈਂ ਸਮਝਦਾ ਕਿ ਲੋਕਾਂ ਦਾ ਪ੍ਰਵਾਨ ਹੋਏਗਾ।
ਕਾਂਗਰਸ ਪਾਰਟੀ ਤੋਂ ਤੁਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਦੂਜੇ ਪਾਸੇ ਵਿਕਰਮ ਸਿੰਘ ਚੌਧਰੀ ਨੇ ਵੀ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਔਰ ਚਰਨਜੀਤ ਸਿੰਘ Channi ਤੇ ਬਾਰ-ਬਾਰ ਬਿਆਨਬਾਜ਼ੀ ਕਰਕੇ ਪਾਰਟੀ ਨੇ ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਹੈ। ਕੱਲ੍ਹ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਉਹਨਾਂ ਦੇ ਪਰਿਵਾਰ ਨੇ ਵੀ ਜਿਹੜਾ ਪਾਰਟੀ ਦੀ ਪੂਰੀ ਤਰ੍ਹਾਂ ਸੇਵਾ ਕੀਤੀ ਹੈ, ਖਾਸ ਕਰਕੇ ਕੇਪੀ ਸਾਹਿਬ ਦੇ ਜਿਹੜੇ ਫਾਦਰ ਸੀਗੇ, ਉਹ ਜਦੋਂ ਆਤੰਕਵਾਦ ਦਾ ਦੌਰ ਸੀਗਾ ਉਸ ਸਮੇਂ ਉਹ ਗੋਲੀ ਲੱਗਣ ਨਾਲ ਉਹਨਾਂ ਦੀ ਡੈਥ ਹੋ ਗਈ ਸੀਗੀ, ਲੇਕਿਨ ਪਾਰਟੀ ਵੱਲੋਂ ਜਿਹੜੇ ਪੁਰਾਣੇ ਟਕਸਾਲੀ ਜਿਹੜੇ ਪਰਿਵਾਰ ਨੇ, ਸ਼ਹੀਦੀ ਪਰਿਵਾਰ ਨੇ, ਉਹਨਾਂ ਦੀ ਕੋਈ ਵੀ ਸੂਝ-ਬੂਝ ਨਹੀਂ ਲਿੱਤੀ ਗਈ, ਇਸ ਕਰਕੇ ਜਿਹੜਾ ਹੁਣ ਸਾਰੇ ਖਿਲਾਫਤ ਕਰ ਰਹੇ ਨੇ।
ਗੱਲ ਇਹ ਆ ਕਿ ਦੇਖੋ, ਅਸੀਂ ਪਰਿਵਾਰ ਜਿਹੜੇ ਆ ਕਾਂਗਰਸ ਪਾਰਟੀ ਦੀ ਲੰਬੀ ਲੰਬਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਕਾਂਗਰਸ ਦੀ ਸੇਵਾ ਕੀਤੀ ਹੈ। ਮੇਰੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਕੇਪੀ ਪੰਜ ਵਾਰੀ ਲਗਾਤਾਰ ਐਮਐਲਏ ਬਣੇ, ਮਿਨਿਸਟਰ ਰਹੇ ਔਰ ਉਹਨਾਂ ਨੂੰ ਉਸ ਵੇਲੇ ਸ਼ਹੀਦ ਜਿਹੜਾ ਕਰ ਦਿੱਤਾ ਗਿਆ। ਚੌਧਰੀ ਸੰਤੋਖ ਸਿੰਘ ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ ਉਹਨਾਂ ਦੀ ਡੈਥ ਹੋਈ ਔਰ ਬਹੁਤ ਸਾਰੇ ਹੋਰ ਪਰਿਵਾਰ ਹੈ, ਪਾਂਡੇ ਸਾਹਿਬ ਦਾ ਪਰਿਵਾਰ ਆ, ਚੌਧਰੀ ਜਗਤ ਰਾਮ ਦਾ ਪਰਿਵਾਰ ਆ, ਦੂਲੋ ਸਾਹਿਬ ਨੇ ਸਾਡੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਹੈ। ਕਾਂਗਰਸ ਪਾਰਟੀ ਨੇ ਜਦੋਂ ਇੱਕ ਨੀਤੀ ਬਣਾ ਲਈ ਕਿ ਜਿਹੜੇ ਕਾਂਗਰਸ ਦੇ ਦਲਿਤ ਲੀਡਰਸ਼ਿਪ ਆ ਉਹਨਾਂ ਨੂੰ ਖਤਮ ਕਰ ਦੇਣਾ, ਜਿਹੜੀ ਬਾਹਰਲੀਆਂ ਪਾਰਟੀਆਂ ਦੀ ਬੀਐਸਪੀ ਦੀ ਇੱਧਰੋਂ ਉੱਧਰੋਂ ਕਰਕੇ ਉਹਨਾਂ ਨੂੰ ਲਿਆ ਕੇ ਤੇ ਟਿਕਟਾਂ ਦੇ ਕੇ ਤੇ ਉਹਨਾਂ ਨੂੰ ਸਟੈਬਲਿਸ਼ ਕਰਨਾ, ਤੇ ਇਹ ਮੈਨੂੰ ਲੱਗਦਾ ਨੀਤੀਗਤ ਦੇ ਅੰਤਰਗਤ ਹੀ ਹੈ। ਤਾਂਹੀਓ ਕਾਂਗਰਸ ਦੇ ਜਿਹੜੇ ਵੱਡੇ ਪਰਿਵਾਰ ਆ ਜਿਹੜੇ ਉਹ ਉਕਤਾ ਚੁੱਕੇ ਨੇ। ਮੈਂ ਪਹਿਲ ਕਦਮੀ ਕੀਤੀ ਹੈ, ਸਾਰਿਆਂ ਨੇ ਮੈਨੂੰ ਸ਼ਾਬਾਸ਼ ਦਿੱਤੀ ਹੈ। ਇਸ ਕਰਕੇ ਕਾਂਗਰਸ ਨੇ ਹੁਣ ਜੋ ਨੀਤੀ ਅਪਣਾਈ ਹੈ, ਇਹ ਇਹਨਾਂ ਦਾ ਜਿਹੜਾ ਬੇੜਾ ਆਪਣੇ ਆਪ ਹੀ ਡੁੱਬ ਜਾਣਾ।
ਇੱਕ ਸਟੇਟਮੈਂਟ ਚਰਨਜੀਤ ਸਿੰਘ Channi ਨੇ ਦਿੱਤੀ ਹੈ ਕਿ ਚੌਵੀ ਦੀ ਚੋਣਾਂ ਬਾਅਦ ਜਿਹੜਾ ਸਰਕਾਰ ਗਿਰ ਜਾਵੇਗੀ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਵਕਤਾ ਨੇ ਨੀਲ ਗਰਗ, ਉਹਨਾਂ ਨੇ ਕਿਹਾ ਹੈ ਕਿ ਇੱਕ ਜੂਨ ਦੇ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋ ਜਾਵੇਗੀ।
ਦੇਖੋ, ਇਹ ਸਰਕਾਰਾਂ ਕੀ ਕਰਦੀਆਂ ਇਹ ਮੈਨੂੰ ਨਹੀਂ ਇਹਦੇ ਬਾਰੇ ਕੋਈ ਬਹੁਤਾ ਪਤਾ, ਲੇਕਿਨ ਇਹ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਕਹਿੰਦੀ ਸੀ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇ ਦਿਆਂਗੇ, ਅੱਜ ਕਹਿ ਰਹੇ ਆ ਕਿ ਸਾਡੇ ਵੱਸ ਦੀ ਗੱਲ ਨਹੀਂ ਹੈ। ਸੋ ਇਹ ਗੱਲਾਂ ਜਿਹੜੀਆਂ ਲੋਕਾਂ ਨੂੰ ਭਰਮ ਦੇ ਵਿੱਚ ਲਿਆ ਕੇ ਗਰੰਟੀਆਂ ਦੇ ਦਿਆਂਗੇ, ਕਿੰਨੀਆਂ ਗਰੰਟੀਆਂ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਕਿਸੇ ਨੇ ਪੂਰੀਆਂ ਕੀਤੀਆਂ। ਇੱਕ ਇੱਕ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਸੀ ਅਸੀਂ ਮਹਿਲਾਵਾਂ ਨੂੰ ਦੇਵਾਂਗੇ। ਸੋ ਇਹ ਇੱਕ ਜਦੋਂ ਵੀ ਕੋਈ ਇਲੈਕਸ਼ਨ ਆਉਂਦਾ ਹੈ ਤੇ ਉਹਦੇ ਵਿੱਚ ਜਦੋਂ ਪ੍ਰੋਮਿਸਿਸ ਕਰਦੇ ਨੇ, ਗਰੰਟੀਆਂ ਦਿੰਦੇ ਨੇ ਜਾਂ ਚੋਣ ਮੈਨੀਫੈਸਟੋ ਕਰਦੇ ਨੇ। ਹੁਣ ਮੋਦੀ ਸਾਹਿਬ ਨੇ ਵੀ ਕਿਹਾ ਸੀ ਪਹਿਲੀ ਟਰਮ ਦੇ ਵਿੱਚ ਇਹ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਦਿਆਂਗੇ, ਬਾਅਦ 'ਚ ਉਹਨੂੰ ਜੁਮਲਾ ਕਹਿ ਦਿੱਤਾ। ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਕਹਿਤਾ ਅਸੀਂ ਜੀ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ। ਢਾਈ ਸਾਲ ਹੋ ਗਏ ਆ, ਕਦੋਂ ਦੇਣਾ?
ਇਸ ਕਰਕੇ ਲੋੜ ਅੱਜ ਹੈ ਵਿਅਕਤੀਆਂ ਨੂੰ। ਤੁਸੀਂ ਦ- ਅ- ਅ- ਅਖੀਰਲੇ ਸਾਲ 'ਚ ਜੇ ਤੁਸੀਂ ਕਹੋਗੇ ਅਸੀਂ ਸਾਰਿਆਂ ਨੂੰ ਦੇ ਦਿੱਤਾ, ਜਿਨ੍ਹਾਂ ਲੋਕਾਂ ਨੂੰ ਅੱਜ ਲੋੜ ਹੈ, ਜਿਨ੍ਹਾਂ ਲੋਕਾਂ ਨੂੰ ਤੁਸੀਂ ਭਰਮ ਦੇ ਵਿੱਚ ਪਾਇਆ, ਉਹਨਾਂ ਲੋਕਾਂ ਦਾ ਤੁਸੀਂ ਵਿਸ਼ਵਾਸਘਾਤ ਕੀਤਾ। ਇਸ ਕਰਕੇ ਨਾ ਆਮ ਆਦਮੀ ਪਾਰਟੀ ਨਾ ਬੀਜੇਪੀ, ਕਿਉਂਕਿ ਬੀਜੇਪੀ ਇਸ ਵੇਲੇ ਦੇਸ਼ 'ਚ ਬੜੀ ਫਿਰਕਾ ਪ੍ਰਸਤ ਫਿਰਕਾ ਪ੍ਰਸਤੀ ਕਰ ਰਹੀ ਹੈ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਲੈਵਲ ਦੇ ਜਿਹੜੇ ਇੱਥੋਂ ਦੇ ਲੋਕਾਂ ਅ, ਬਿਆਨ ਆ ਰਹੇ ਨੇ, ਕਦੇ ਮੁਸਲਮਾਨਾਂ ਦੇ ਖਿਲਾਫ ਆ, ਕਦੇ ਕਿਸੇ ਦੇ ਖਿਲਾਫ ਆ। ਤੋ ਇਸ ਰਾਜ ਦੇ ਵਿੱਚ, ਬੀਜੇਪੀ ਦੀ ਰਾਜ ਦੇ ਵਿੱਚ ਜਿਹੜੀਆਂ ਮਿਨੋਰਿਟੀਜ਼ ਆ, ਖਾਸ ਤੌਰ ਤੇ ਸ਼ਡਿਊਲ ਕਾਸਟ ਆ, ਜਿਹੜੇ ਸਾਡੇ ਅ, ਦੂਸਰੇ ਭਰਾ ਆ, ਸਿੱਖ ਭਰਾ ਆ, ਮੁਸਲਮਾਨ ਆ, ਕ੍ਰਿਸਚੀਅਨ ਆ, ਇਹਨਾਂ ਨੂੰ ਸੋਚਣ ਦੀ ਲੋੜ ਹੈ ਕਿ ਇਸ ਵੇਲੇ ਉਹ ਦੇਸ਼ ਜਿੱਥੇ ਸਾਰਿਆਂ ਦੀ ਸਾਂਝੀ ਵਾਲਤਾ ਦਾ ਉਪਦੇਸ਼ ਜਿਹੜਾ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ, ਉੱਥੇ ਇੱਕ ਫਿਰਕੇ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ ਤੇ ਦੂਜੇ ਫਿਰਕਿਆਂ ਨੂੰ ਜਿਹੜਾ ਹੈ ਉਹਦੇ ਤੇ ਖਤਰਾ ਮਹਿਸੂਸ ਹੋ ਰਿਹਾ।
ਕਾਂਗਰਸ ਪਾਰਟੀ ਨੇ ਵੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਹੈ ਕਿ ਜਿਹੜਾ ਸਰਕਾਰ ਅਗਰ ਉਹਨਾਂ ਦੀ ਆਂਦੀ ਹੈ ਸੈਂਟਰ ਦੇ ਵਿੱਚ ਤੇ ਇੱਕ ਲੱਖ ਰੁਪਇਆ ਜਿਹੜਾ ਸਾਲ ਦਾ ਮਹਿਲਾਵਾਂ ਨੂੰ ਦਿੱਤਾ ਜਾਵੇਗਾ।
ਚਲੋ ਇਹ ਤੇ ਹੁਣ ਬਾਅਦ ਚ ਪਤਾ ਲੱਗੇਗਾ ਕੌਣ ਦੇ ਰਿਹਾ। ਜੇ ਪੰਦਰਾਂ ਪੰਦਰਾਂ ਲੱਖ ਮੋਦੀ ਨਹੀਂ ਦੇ ਸਕੇ ਤੇ ਇਹ ਕਿੱਥੋਂ ਦੇ ਲੈਣਗੇ? ਠੀਕ ਆ, ਇਲੈਕਸ਼ਨ ਦੇ ਵਿੱਚ ਆਪਣੀਆਂ ਆਪਣੀਆਂ ਪ੍ਰੋਮਿਸਸ ਕਰਨੀਆਂ ਹੁੰਦੀਆਂ, ਕਰ ਰਹੇ ਨੇ, ਕੋਈ ਗੱਲ ਨਹੀਂ।
ਪਰ ਜੇ ਗੱਲ ਕੀਤੀ ਜਾਵੇ, ਕਿਉਂਕਿ ਬੀਜੇਪੀ Akali Dal ਦਾ ਕਾਫੀ ਕਾਫੀ ਸਾਲਾਂ ਦਾ ਜਿਹੜਾ ਗੱਠਜੋੜ ਰਿਹਾ ਸੀ, ਪਰ ਕਿਸਾਨੀ ਅੰਦੋਲਨ ਕਰਕੇ ਜਿਹੜਾ ਇਹ ਗੱਠਜੋੜ ਟੁੱਟਿਆ। ਪਿੱਛੇ ਵੀ ਚਰਚਾਵਾਂ ਸੀ ਕਿ ਦੁਬਾਰਾ ਗੱਠਜੋੜ ਹੋ ਸਕਦਾ ਹੈ lok sabha election ਨੂੰ ਲੈ ਕੇ, ਲੇਕਿਨ ਗੱਠਜੋੜ ਨਹੀਂ ਹੋਇਆ ਤੇ ਉਸ ਦੇ ਬਾਅਦ ਇਹ ਬਿਆਨਬਾਜ਼ੀ ਫਿਰ ਲਗਾਤਾਰ ਸ਼ੁਰੂ ਹੋ ਗਈ, ਜਦਕਿ Akali Dal ਕਿਤੇ ਨਾ ਕਿਤੇ ਬਿਆਨਬਾਜ਼ੀ ਤੋਂ ਬਚ ਰਿਹਾ ਸੀ।
ਨਹੀਂ, ਦੇਖੋ ਇਹ ਠੀਕ ਹੈ, ਬਹੁਤ ਲੰਬਾ ਸਮਾਂ ਸਮਝੌਤਾ ਰਿਹਾ, ਹੁਣ ਨਹੀਂ ਹੋ ਪਾਇਆ। ਉਹਦੇ ਕਈ ਕਾਰਨ ਆ। ਇੱਕ ਦਾ ਕਾਰਨ ਹੈ ਕਿ ਬੀਜੇਪੀ ਨੇ ਜਿਹੜੇ ਤਿੰਨ ਕਾਨੂੰਨ, ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਉਹ ਪੰਜਾਬ ਦੇ ਹਿੱਤਾਂ ਦੇ ਵਿੱਚ ਨਹੀਂ ਆ, ਪੰਜਾਬ ਦੀ ਕਿਸਾਨੀ ਦੇ ਹਿੱਤਾਂ 'ਚ ਨਹੀਂ ਆ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਨਹੀਂ ਆ। ਇਸ ਕਰਕੇ Akali Dal ਜਿਹੜੀ ਆ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਵਰਗ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ ਹੈ। ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਸਾਡੇ ਹਿੱਤਾਂ ਦੀ ਨਹੀਂ ਹੈ, ਇਸ ਕਰਕੇ ਉਹਨਾਂ ਨਾਲ ਨਹੀਂ ਸਮਝੌਤਾ ਕਰਨਾ।
ਤੇ ਇਸੀ ਕਾਰਨ ਕੀ ਜਿਹੜਾ ਉਹਨਾਂ ਦਾ ਵਿਰੋਧ ਹੋ ਰਿਹਾ ਭਾਜਪਾ ਦਾ, ਉਹਨਾਂ ਦੇ ਜਿਹੜੇ ਕੈਂਡੀਡੇਟ ਹੈ?
ਦੇਖੋ, ਇਹ ਤੇ ਹੁਣ ਕਿਸਾਨਾਂ ਦੀ ਜਿਹੜੀ ਉਹਨਾਂ ਨੇ ਆਪਣੀ ਇੱਕ ਕਿਸਮ ਦੇ ਐਲਾਨ ਕੀਤੇ ਆ ਕਿ ਅਸੀਂ ਇਹਨਾਂ ਦੀ ਵਿਰੋਧਤਾ ਕਰਾਂਗੇ, ਬਣਦਾ ਵੀ ਹੈ ਵਿਰੋਧਤਾ ਕਰਨਾ। ਤੁਸੀਂ ਦੇਖੋ ਹਰਿਆਣੇ ਦੇ ਬਾਰਡਰ ਤੇ ਇਸ ਤਰੀਕੇ ਨਾਲ ਉੱਥੇ ਇਹਨਾਂ ਨੇ ਬਾਰਡਰ ਬਣਾਤੇ ਜਿਵੇਂ ਚਾਈਨਾ ਦਾ ਜਾਂ ਪਾਕਿਸਤਾਨ ਦੇ ਨਾਲ ਬਾਰਡਰ ਹੁੰਦਾ। ਇੱਕ ਦੇਸ਼ ਹੈ, ਬੰਦਾ ਕਿਤੇ ਵੀ ਜਾ ਸਕਦਾ। ਜੇ ਇਸ ਤਰੀਕੇ ਦੇ ਨਾਲ ਰੋਕਣਗੇ ਦਿੱਲੀ ਤੋਂ ਜਾਣ ਤੇ, ਤੇ ਫਿਰ ਇਹਨਾਂ ਦਾ ਇਹੀ ਹਾਲ ਹੋਏਗਾ।
ਪਰ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਰੋਡ ਜਾਮ ਕਰ ਦੇਣਾ ਜਾਂ ਰੇਲ ਟਰੈਕ ਜਾਮ ਕਰਨਾ, ਉਹਨਾਂ ਸਰਕਾਰ ਨੂੰ ਵੀ ਤਾਂ ਨੁਕਸਾਨ ਹੁੰਦਾ ਹੈ ਤੇ ਆਮ ਪਬਲਿਕ ਨੂੰ ਵੀ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ, ਰੈਲੀਆਂ ਕਰਨੀਆਂ, ਰਸਤਾ ਰੋਕਣਾ, ਇਹ ਡੈਮੋਕ੍ਰੈਟਿਕ ਰਾਈਟ ਹੈ। ਹਰ ਪਾਰਟੀ ਦਾ, ਹਰ ਵਿਅਕਤੀ ਦਾ ਡੈਮੋਕ੍ਰੈਟਿਕ ਰਾਈਟ ਹੈ। ਤੇ ਜੇ ਕੋਈ ਸਮਝਦਾ ਹੈ ਕਿ ਤੁਸੀਂ ਇਹ ਹਾਈਵੇ ਰੋਕਿਆ ਜਾਂ ਕਿੰਨਾ ਕੁਛ ਐਸਾ ਦਾ ਵਿਘਨ ਪਾਇਆ, ਤੇ ਉਹਦੇ ਲਈ ਕਾਨੂੰਨ ਹੈ, ਕਾਨੂੰਨੀ ਕਾਰਵਾਈ ਕਰ ਲੈਣ, ਕੋਈ ਰੋਕਦਾ ਨਹੀਂ।
ਇਹ ਗੱਲ ਕੀਤੀ ਜਾਵੇ ਤੁਹਾਡੀ ਨਾਰਾਜ਼ਗੀ ਨੂੰ ਲੈ ਕੇ, ਅਸੀਂ ਚ- Channi ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਕੁਝ ਵੀ ਬੋਲਣ ਤੋਂ ਬਚਦੇ ਨਜ਼ਰ ਆਏ, ਜਦਕਿ ਅ, ਜਿਹੜੇ ਸ਼ੀਤਲ ਅੰਗੁਰਾਲ ਨੇ, ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਗਏ ਨੇ, ਉਹ ਕਹਿ ਰਹੇ ਕਿ ਉਹ ਜਦੋਂ ਮੁੱਖ ਮੰਤਰੀ ਰਹੇ ਸੀਗੇ ਤੇ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਅਪਰਾਧਿਕ ਘਟਨਾਵਾਂ ਸੀਗੀਆਂ ਉਹ ਤਾਂ ਨਹੀਂ ਘੱਟ ਹੋਈਆਂ, ਲੇਕਿਨ ਅੱਜ ਉਹ ਦੂਸਰਿਆਂ ਤੇ ਤੰਜ ਕੱਸ ਰਹੇ ਨੇ ਜੋ ਉਹਨਾਂ ਨੂੰ ਨਹੀਂ ਕੱਸਣੇ ਚਾਹੀਦੇ।
ਦੇਖੋ, ਨਸ਼ੇ ਦੀ ਪ੍ਰੋਬਲਮ ਬਹੁਤ ਦੇਰ ਤੋਂ ਪੰਜਾਬ ਦੇ ਵਿੱਚ ਚੱਲਦੀ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਜਦੋਂ ਸਰਕਾਰ ਬਣੀ, ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਨੂੰ ਚਾਰ ਹਫ਼ਤਿਆਂ ਦੇ ਵਿੱਚ ਖਤਮ ਕਰ ਦਿਆਂਗਾ। ਉਸ ਤੋਂ ਬਾਅਦ ਬਰਗਾੜੀ ਕਾਂਡ ਆ ਗਿਆ। ਬਰਗਾੜੀ ਕਾਂਡ ਦਾ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਹਾਲਾਂਕਿ ਜਿਹੜੇ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਆ, ਉਹ ਸਿੱਟ ਦੇ ਚੇਅਰਮੈਨ ਸੀ, ਉਹਨਾਂ ਨੇ ਰਿਪੋਰਟ ਵੀ ਦੇ ਦਿੱਤੀ ਹੈ। ਰਿਪੋਰਟ ਜਿਹੜੀ ਆ ਸਰਕਾਰ ਦੇ ਖਿਲਾਫ ਆਈ ਹੈ। ਜੇ ਇੰਨੀ ਸਰਕਾਰ ਉਹ ਰੱਖਦੀ ਹੈ, ਭਾਵਨਾ ਰੱਖਦੀ ਹੈ, ਤੇ ਉਹ ਰਿਪੋਰਟਾਂ ਜਿਹੜੀਆਂ ਉਹ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਰੱਖਣ, ਉਹਨਾਂ ਨੂੰ ਦੱਸ ਦੇਣ ਕਿ ਆਹ ਰਿਪੋਰਟ ਜਿਹੜੀ ਆਈ ਹੈ। ਸੋ ਜਿਹੜੀ ਗੱਲਾਂ ਨਸ਼ੇ ਦੀ ਗੱਲ ਹੈ, ਪੰਜਾਬ 'ਤੇ ਨਸ਼ਾ ਬਹੁਤ ਜ਼ਿਆਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਲੇਕਿਨ ਕੰਟਰੋਲ ਕਿਹਨੇ ਕਰਨਾ? ਕੰਟਰੋਲ ਸਰਕਾਰ ਨੇ ਕਰਨਾ। ਉਸ ਦਿਨ ਕੁੰਵਰ ਪ੍ਰਤਾਪ ਨੇ ਚਾਰ ਐਸ ਐਸ ਡੀਐਸਪੀ ਦੇ ਉਹਨਾਂ ਦਾ ਬਾਈ ਨੇਮ ਕਿਹਾ ਕਿ ਇਹ ਲੋਕ ਨਸ਼ਾ ਵਿਕਾਉਂਦੇ ਨੇ। ਤੇ ਜੇ ਪੁਲਿਸ ਪ੍ਰਸ਼ਾਸਨ ਤੇ ਪੋਲੀਟੀਸ਼ੀਅਨ ਇਹ ਤਿੰਨੇ ਹੀ ਰਲ ਜਾਣ ਤੇ ਨਸ਼ਾ ਵਿਕੇਗਾ। ਇਸ ਕਰਕੇ ਲੋੜ ਹੈ ਕਿ ਇਹਨਾਂ ਨੂੰ ਤਿੰਨਾਂ ਨੂੰ ਸੈਗਰੀਗੇਟ ਕਰਨਾ, ਅਲੱਗ-ਅਲੱਗ ਕਰਨਾ, ਤਾਂ ਕਿ ਨਸ਼ਾ ਜਿਹੜਾ ਬੰਦ ਹੋ ਸਕੇ। ਜੇ ਨਸ਼ਾ ਬੰਦ ਹੋ ਜਾਏਗਾ, ਪੰਜਾਬ ਪ੍ਰਫੁੱਲਿਤ ਹੋਏਗਾ। ਪੰਜਾਬ ਦਾ ਨੌਜਵਾਨ ਵੈਸੇ ਹੀ ਬਾਹਰ ਜਾ ਰਿਹਾ, ਅੱਜ ਕੈਨੇਡਾ, ਅਮਰੀਕਾ ਲੋਕ ਜਿਹੜੇ ਆ ਲੱਖਾਂ ਰੁਪਈਆ ਲਾ ਕੇ ਜਿਹੜੇ ਇੱਥੇ ਭੱਜ ਰਹੇ ਨੇ। ਤਾਂ ਸਾਨੂੰ ਇੱਥੇ ਮਾਹੌਲ ਬਣਾਉਣਾ ਪਏਗਾ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਇੰਡਸਟਰੀ ਬਣੇ, ਪੰਜਾਬ ਦੇ ਵਿੱਚ ਐਗਰੀਕਲਚਰ ਡਿਵੈਲਪ ਹੋਵੇ, ਪੰਜਾਬ ਦੇ ਵਿੱਚ ਜਿਹੜੀਆਂ ਦੂਸਰੀਆਂ ਸਰਵਿਸਿਜ਼ ਹੈ ਉਹ ਇੱਥੇ ਪੈਦਾ ਹੋਣ, ਜਿਹਦੇ ਨਾਲ ਨੌਜਵਾਨਾਂ 'ਚ ਅਟਰੈਕਸ਼ਨ ਆਵੇ, ਉਹ ਪੰਜਾਬ 'ਚ ਰਹੇ।
ਪਿਛਲੇ ਕਈ ਸਾਲਾਂ ਤੋਂ ਤੁਸੀਂ ਰਾਜਨੀਤੀ 'ਚ ਰਹੇ ਹੋ, ਤੁਸੀਂ ਪਾਰਟੀ ਪ੍ਰਧਾਨ ਵੀ ਰਹੇ ਹੋ, ਤੁਸੀਂ ਸਾਂਸਦ ਵੀ ਰਹੇ ਹੋ, ਪਰ ਅਗਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤੇ ਪਿਛਲੇ ਸਮੇਂ ਤੋਂ ਹੁਣ ਤੱਕ ਦੇ ਸਮੇਂ ਦੇ ਵਿੱਚ ਸਰਕਾਰਾਂ ਜਿਹੜੀਆਂ ਚੇਂਜ ਵੀ ਹੋਈਆਂ ਨੇ, ਤੇ ਨਸ਼ਾ ਜਾਂ ਕਾਰੋਬਾਰ ਜਾਂ ਰੋਜ਼ਗਾਰ ਕਿੰਨਾ ਕੁ ਸਰਕਾਰਾਂ ਵੱਲੋਂ ਦਿੱਤਾ ਗਿਆ ਹੈ?
ਕੁਝ ਕਹਿ ਰਹੇ ਨੇ ਭਗਵੰਤ ਮਾਨ ਜੀ ਵੀ ਅਸੀਂ ਪਤਾ ਨਹੀਂ ਕਿੰਨੀ ਹਜ਼ਾਰ ਨੌਕਰੀ ਜਿਹੜੀ ਆ ਅਸੀਂ ਉਹ ਦੇ ਦਿੱਤੀ ਹੈ। ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਇੰਨੀ ਨੌਕਰੀ ਉਪਲਬਧ ਨਹੀਂ ਹੈ, ਲੇਕਿਨ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇੱਥੇ ਨਵੀਂ ਇੰਡਸਟਰੀ ਆਵੇ, ਇੱਥੇ ਨਵੇਂ ਜਿਹੜੇ ਜਿਹੜੇ ਸਰਵਿਸ ਸੈਂਟਰ ਬਣਨ, ਤਾਂ ਕਿ ਇੱਥੇ ਰੁਜ਼ਗਾਰ ਦਾ ਜਿਹੜਾ ਸਾਧਨ ਬਣੇ। ਜੇ ਇੱਥੇ ਤੁਸੀਂ ਅਟਰੈਕਸ਼ਨ ਨਹੀਂ ਕਿਸੇ ਚੀਜ਼ ਦੀ ਕਰਦੇ ਤੇ ਲੋਕ ਕਿਵੇਂ ਅਟਰੈਕਟ ਹੋਣਗੇ? ਨੌਜਵਾਨ ਕਿਵੇਂ ਅਟਰੈਕਟ ਹੋਏਗਾ? ਨੌਜਵਾਨ ਦਾ ਅਟਰੈਕਟ ਹੁੰਦਾ ਜਿੱਥੇ ਚਮਕ ਆ, ਦਮਕ ਆ, ਜਿੱਥੇ ਕੋਈ ਉਹਨਾਂ ਨੂੰ ਲੱਗਦਾ ਕਿ ਸਾਡਾ ਕੋਈ ਫਿਊਚਰ ਹੈ। ਤੇ ਜੇ ਪੰਜਾਬ ਦੇ ਵਿੱਚ ਨਾ ਚਮਕ ਆ, ਨਾ ਦਮਕ ਆ, ਬਿਜ਼ਨਸ ਡਾਊਨ ਆ, ਖੇਤੀਬਾੜੀ ਡਾਊਨ ਆ, ਤੇ ਇੱਥੇ ਕਰਕੇ ਕਰਨਾ ਕੀ ਹੈ? ਕਿਸੇ ਨੇ ਭੁੱਖੇ ਮਰਨ ਲਈ ਤਾਂ ਰਹਿਣਾ ਨਹੀਂ। ਪੰਜਾਬੀ ਉਤਸ਼ਾਹਿਤ ਹੈ, ਪੰਜਾਬੀ ਨੂੰ ਜਿੱਥੇ ਮਰਜ਼ੀ ਭੇਜ ਦਿਓ, ਪੰਜਾਬੀ ਆਪਣੀ ਮਿਹਨਤ ਦੇ ਸਦਕਾ ਜਿਹੜਾ ਉੱਥੇ ਕੰਮ ਕਰਦਾ। ਜਿੱਥੋਂ ਤੱਕ ਕਾਂਗਰਸ ਪਾਰਟੀ ਦੇ ਤੁਸੀਂ ਸਵਾਲ ਪੁੱਛਿਆ ਕਿ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਰਿਹਾ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਦੋ ਹਜ਼ਾਰ ਅੱਠ ਤੋਂ ਲੈ ਕੇ ਦਸ ਤੱਕ ਮੈਂ ਪ੍ਰਧਾਨ ਰਿਹਾ ਔਰ ਉਹ ਪ੍ਰਧਾਨਗੀ ਦੇ ਵਿੱਚ ਮੈਂ ਤੇਤੀ ਲੱਖ ਕਾਂਗਰਸ ਦਾ ਕਾਰਜਕਰਤਾ ਜਿਹੜਾ ਭਰਤੀ ਕੀਤਾ ਸੀ ਸਾਡੇ ਸਾਰੇ ਸਾਥੀਆਂ ਨਾਲ ਮਿਲ ਕੇ।
ਅੱਜ ਮੈਂ ਰੋਜ਼ਗਾਰ ਨਹੀਂ, ਸਾਡੀ ਪਾਰਟੀ ਦੇ ਵਰਕਰ ਬਣਾਏ ਸੀ।
ਰੋਜ਼ਗਾਰ ਮਿਲਿਆ ਸੀ ਉਹਨਾਂ ਨੂੰ? ਨਹੀਂ, ਮੈਂ ਤਾਂ ਲੋਕਾਂ ਦੇ ਰੋਜ਼ਗਾਰ ਦੀ ਗੱਲ ਕਰ
ਮੈਂ ਜਿਹੜੀ ਮੈਂ ਗੱਲ ਕਰ ਰਿਹਾ, ਪਾਰਟੀ ਦੀ ਗੱਲ ਕਰ ਰਿਹਾ ਕਿ ਤੇਤੀ ਲੱਖ ਬੰਦਾ ਅਸੀਂ ਜਿਹੜਾ ਭਰਤੀ ਕੀਤਾ ਔਰ ਉਹ ਲੋਕ ਜਿਹੜੇ ਉਹਦੇ ਨਾਲ ਪਾਰਟੀ ਉਸ ਵੇਲੇ ਸਟਰੈਂਥਨ ਹੋਈ ਸੀ। ਅੱਜ ਕੋਈ ਕਿਸੇ ਨੂੰ ਪਤਾ ਨਹੀਂ ਕਾਂਗਰਸ ਪਾਰਟੀ ਦਾ ਕੌਣ ਪ੍ਰਧਾਨ ਆ, ਕੌਣ ਹੈੱਡ ਆ, ਕੌਣ ਇਹਨੂੰ ਕਰ ਰਿਹਾ। ਸੋ ਮੇਰਾ ਤੇ ਇੱਕੋ ਹੀ ਪੀਸੀਸੀ ਨੂੰ ਇਹ ਚੈਲੰਜ ਹੈ ਕਿ ਮੈਂ ਤੇਤੀ ਲੱਖ ਬੰਦਾ ਭਰਤੀ ਕੀਤਾ, ਤੁਸੀਂ ਇਹ ਤੋਂ ਤੇਤੀ ਲੱਖ ਤੋਂ ਇੱਕ ਬੰਦਾ ਜ਼ਿਆਦਾ ਭਰਤੀ ਕਰਕੇ ਇੱਕ ਮੀਲ ਪੱਥਰ ਕੱਢੋ।
ਚਰਨਜੀਤ ਸਿੰਘ Channi ਦੇ ਇੱਕ ਪੋਸਟਰ ਨੂੰ ਲੈ ਕੇ ਜਿਹੜਾ ਵਿਵਾਦ ਛਿੜਿਆ ਹੋਇਆ ਹੈ ਔਰ ਮੀਟੂ ਨੂੰ ਲੈ ਕੇ ਕੱਲ੍ਹ ਸੁਨੀਲ ਜਾਖੜ ਹੋਣਾ ਵੱਲੋਂ ਵੀ ਤੰਜ ਕੱਸਿਆ ਗਿਆ ਹੈ। ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਚਰਨਜੀਤ ਸਿੰਘ Channi ਜਿਹੜੇ ਬਾਕੀ ਕੈਂਡੀਡੇਟਸ ਤੇ ਜਿਹੜੇ ਤੰਜ ਕੱਸਦੇ ਨੇ, ਹੁਣ ਉਹ ਜਿਹੜੇ ਖੁਦ ਆਪਣੇ ਹੀ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ।
ਇਹ ਦੇਖੋ, ਮੈਂ ਇਸ ਇਸ਼ੂ ਨੂੰ ਕੋਈ ਟੱਚ ਨਹੀਂ ਕਰਨਾ, ਹਰ ਇੱਕ ਦੀ ਪਰਸਨਲ ਲਾਈਫ ਹੁੰਦੀ ਹੈ। ਇਸ ਕਰਕੇ ਪੋਲੀਟੀਕਲੀ ਗੱਲ ਕਰਨੀ ਚਾਹੀਦੀ ਹੈ ਬੰਦੇ ਨੂੰ ਕਿ ਮੈਂ ਆਪਣੀ ਪਾਰਟੀ ਦੇ ਵਿੱਚ ਹਾਂ, ਮੇਰੀ ਪਾਰਟੀ ਦਾ ਕੀ ਲੋਕਾਂ ਵਾਸਤੇ ਉਹ ਗੱਲ ਕਰਾਂਗਾ ਮੈਂ, ਜਾਂ ਮੇਰੀ ਜਦੋਂ ਸਰਕਾਰ ਬਣੇਗੀ ਜਾਂ ਮੈਂ ਚੁਣਿਆ ਜਾਵਾਂਗਾ ਮੈਂ ਕੀ ਕਰ ਸਕਦਾ। ਉਹਨਾਂ ਨੇ ਆਪਣਾ ਦੱਸਣਾ। ਹੁਣ ਪੋਸਟਰ ਲੱਗਣਗੇ, ਜਦੋਂ ਵੀ ਕੋਈ ਵਿਅਕਤੀ ਇਲੈਕਸ਼ਨ ਲੜਦਾ ਹੈ, ਲੋਕ ਕੋਈ ਨਾ ਕੋਈ ਕਮਜ਼ੋਰੀ ਉਹਦੀ ਕੱਢ ਲੈਂਦੇ।
ਨਹੀਂ, ਪਰ ਜਿਹੜੇ ਸ਼ਹਿਰੀ ਪ੍ਰਧਾਨ ਨੇ ਕਾਂਗਰਸ ਦੇ ਰਜਿੰਦਰ ਬੇਰੀ, ਉਹਨਾਂ ਨੇ ਕਿਹਾ ਕਿ ਵਿਕਰਮ ਚੌਧਰੀ ਨੇ ਹੀ ਆਪਣੇ ਆਫਿਸ ਦੇ ਬਾਹਰ ਦੋ ਪੋਸਟਰ ਲਾ ਕੇ ਉਸ ਪੋਸਟ ਨੂੰ ਵਾਇਰਲ ਕੀਤਾ।
ਦੇਖੋ, ਮੈਂ ਇਸ ਚੀਜ਼ ਦੇ ਉੱਤੇ ਕੋਈ ਮੈਨੂੰ ਕੋਈ ਨਾ ਇਹ ਪਤਾ ਹੈ, ਮੈਂ ਆਪਣੇ ਇਲੈਕਸ਼ਨ ਦੇ ਵਿੱਚ ਬਿਜ਼ੀ ਹਾਂ। ਇਸ ਕਰਕੇ ਜੋ ਵਿਕਰਮ ਚੌਧਰੀ ਦੇ ਨਾਲ ਕਾਂਗਰਸ ਪਾਰਟੀ ਨੇ ਕੀਤਾ ਬਹੁਤ ਨਿੰਦਨੀय ਹੈ। ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਡਿਸਪਲਿਨਰੀ ਐਕਸ਼ਨ ਕਮੇਟੀ ਹੁੰਦੀ ਹੈ ਹਰ ਪਾਰਟੀ ਦੀ, ਤੁਸੀਂ ਸ਼ੋਕਾਜ਼ ਨੋਟਿਸ ਉਹਨਾਂ ਨੂੰ ਦਿਓ। ਐਡੇ ਐਡੇ ਵੱਡੇ ਪਰਿਵਾਰਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਇਨਸਲਟ ਕਰਨਾ, ਤਾਂ ਹੀ ਉਹ ਤੇ ਕਾਂਗਰਸ ਪਾਰਟੀ ਜਿਹੜੀ ਹੈ ਡਾਊਨ ਜਾ ਰਹੀ ਹੈ।
ਜਿਹੜੇ ਪਾਰਟੀ ਹੋਰ ਪਾਰਟੀਆਂ ਦੇ ਲੀਡਰ ਨੇ ਉਹ ਕਹਿ ਰਹੇ ਨੇ ਕਿ Channi ਨੂੰ ਜਿਹੜਾ ਵੋਟ ਨਾ ਦੇਣ, ਕਿਉਂਕਿ ਇਹ ਤਾਂ ਆਪਣੀ ਜਿਹੜੇ ਬੇਟੀਆਂ ਨੇ, ਮਾਵਾਂ ਨੇ, ਉਹਨਾਂ ਨੂੰ ਬਚਾਉਣ ਲੋਕ, ਕਿਉਂਕਿ Channi ਦੇ ਜਿਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ ਉਸ ਹਿਸਾਬ ਨਾਲ ਇਸ ਬੰਦੇ ਨੂੰ ਵੋਟ ਦੇਣਾ ਬਣਦਾ ਨਹੀਂ।
ਦੇਖੋ, ਲੋਕਾਂ ਨੇ ਵੋਟ ਪਾਉਣੀ ਹੈ, ਲੋਕ ਆਪਣੀ ਵਿਜ਼ਡਮ ਦੇ ਹਿਸਾਬ ਨਾਲ ਵੋਟ ਪਾਉਣਗੇ। ਇਹਦੇ 'ਚ ਮੈਂ ਸਮਝਦਾ ਕਿ ਇੱਕ ਲੋਕਾਂ ਕੋਲ ਮੌਕਾ ਹੈ, ਲੋਕ ਛਾਣ ਪੁਣ ਕਰਨਗੇ ਕਿਸ ਵਿਅਕਤੀ ਨੂੰ ਕਿਸ ਪਾਰਟੀ ਨੂੰ ਵੋਟ ਪਾਉਣੀ ਹੈ, ਉਹ ਆਪਣੀ ਪਹਿਲੀ ਤਰੀਕ ਨੂੰ ਫੈਸਲਾ ਕਰ ਲੈਣਗੇ ਲੋਕ।
Akali Dal ਨੂੰ ਅਗਰ ਗੱਲ ਕੀਤੀ ਜਾਵੇ ਕਿਸ ਮੁੱਦਿਆਂ ਨੂੰ ਲੈ ਕੇ ਵੋਟ ਪਾਉਣਗੇ, ਕਿਉਂਕਿ Akali Dal ਹਜੇ ਅਗਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਕਾਂਗਰਸ ਹੌਲੀ ਹੌਲੀ ਘਟਦੀ ਨਜ਼ਰ ਆ ਰਹੀ ਹੈ, ਉੱਦਾਂ ਹੀ Akali Dal ਵੀ ਡਾਊਨ ਹੁੰਦਾ ਨਜ਼ਰ ਆਇਆ ਹੈ।
ਪਹਿਲਾਂ ਸਰਕਾਰ ਸੀ ਕਾਂਗਰਸ ਦੀ, ਪਝੱਤਰ ਛਿਹੱਤਰ ਐਮ ਐਲ ਏ ਸੀ, ਘੱਟ ਕੇ ਅਠਾਰਾਂ ਤੇ ਆ ਗਏ। ਅਠਾਰਾਂ ਦੇ ਵਿੱਚੋਂ ਵੀ ਇੱਕ ਗਿਰ ਗਿਆ, ਇੱਕ ਨੂੰ ਤੁਸੀਂ ਨੋਟਿਸ ਦੇ ਦਿੱਤਾ, ਸੋਲਾਂ ਰਹਿ ਗਏ। ਕਾਂਗਰਸ ਵੀ ਥੱਲੇ ਆ ਰਹੀ ਹੈ। ਇਹ ਸਮਾਂ ਹੁੰਦਾ ਜਦੋਂ ਇਸ ਤਰੀਕੇ ਦੇ ਨਾਲ ਤੁਸੀਂ ਗਰੰਟੀਆਂ ਦੇ ਰਹੇ ਹੋ ਜੀ ਅਸੀਂ ਜ਼ਮੀਨ ਨੂੰ ਉੱਤੇ ਕਰ ਦਿਆਂਗੇ, ਅਸਮਾਨ ਨੂੰ ਥੱਲੇ ਕਰ ਦਿਆਂਗੇ। ਲੋਕਾਂ ਨੇ ਸਮਝਿਆ ਵੀ ਪਤਾ ਨਹੀਂ ਕੀ ਹੋਣ ਵਾਲਾ ਹੈ, ਚਲੋ ਪਾ ਦਿਓ। ਲੈਂਡਸਲਾਈਡ ਵਿਕਟਰੀ ਆਮ ਆਦਮੀ ਪਾਰਟੀ ਦੀ ਹੋ ਗਈ ਹੈ, ਲੇਕਿਨ ਉਹ ਲੈਂਡਸਲਾਈਡ ਵਿਕਟਰੀ ਤੋਂ ਬਾਅਦ ਨਿਕਲਿਆ ਕੀ?
ਨਮੋਸ਼ੀ। ਲੋਕ ਜਿਹੜੇ ਬੇਰੋਜ਼ ਬੇਰੋਜ਼ਗਾਰ ਤੁਰੇ ਫਿਰਦੇ ਨੇ, ਲਾਅ ਐਂਡ ਆਰਡਰ the position ਖਰਾਬ ਹੈ, ਸਮਾਰਟ ਸਿਟੀ ਕਿਤੇ ਨਹੀਂ ਨਜ਼ਰ ਆ ਰਿਹਾ। ਅੱਜ ਕਿਤੇ ਤੁਸੀਂ ਦੱਸੋ ਜਲ- ਜਲੰਧਰ ਸਮਾਰਟਨੈਸ ਹੈ?
ਬੀਜੇਪੀ ਵੀ ਇਹੀ ਮੁੱਦਾ ਉਠਾ ਰਹੀ ਹੈ।
ਬੀਜੇਪੀ ਨੇ ਦੇਖੋ, ਜੇ ਉਠਾ ਰਹੀ ਹੈ ਮੁੱਦਾ ਤੇ ਉਹਨਾਂ ਨੇ ਪੈਸਾ ਭਾਰਤ ਸਰਕਾਰ ਨੇ ਦਿੱਤਾ ਤੇ ਉਸ ਵੇਲੇ ਉਹਨਾਂ ਨੇ ਮੋਨੀਟਰ ਕਿਉਂ ਨਹੀਂ ਕੀਤਾ? ਜੇ ਪੈਸਾ ਸਾਈਫੰਡ ਆਊਟ ਆ ਦੋ ਸਾਲ ਤੇ ਹੁਣ ਆਮ ਆਦਮੀ ਦੀ ਸਰਕਾਰ, ਢਾਈ ਸਾਲ ਹੋ ਗਏ ਆਮ ਆਦਮੀ ਸਰਕਾਰ, ਉਹ ਤਾਂ ਪੁਰਾਣੀ ਹੋ ਗਈ ਕਾਂਗਰਸ ਦੀ ਗੱਲ।
ਕਾਂਗਰਸ ਦੀ ਸਰਕਾਰ ਸੀ ਜਿਸ ਸਮੇਂ ਦਿੱਤਾ।
ਕਿਉਂਕਿ ਜਿਹੜਾ ਪੈਸਾ ਜਦੋਂ ਆਉਂਦਾ ਉਹਨੂੰ ਪੈਸੇ ਨੂੰ ਮੋਨੀਟਰ ਵੀ ਤਾਂ ਕਰਨਾ। ਜੇ ਇਹਨਾਂ ਕੋਲ ਈਡੀ ਆ, ਸੀਬੀਆਈ ਆ, ਦੂਸਰੇ ਆ, ਤੇ ਉਸ ਵੇਲੇ ਕਿਉਂ ਨਹੀਂ ਉਹਦਾ ਪ੍ਰਯੋਗ ਕੀਤਾ? ਤਾਂ ਕਿ ਲੋਕਾਂ ਨੂੰ ਹੁਣ ਕਹਿ ਰਹੇ ਆ, ਹੁਣ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਜੀ ਇਹਦੇ ਵਿੱਚ ਹੀ ਘਪਲਾ ਹੋ ਗਿਆ ਜੀ ਇਹਦਾ, ਫਿਰ ਪਹਿਲਾਂ ਕਿਉਂ ਨਹੀਂ ਬੋਲੇ? ਇਸ ਕਰਕੇ ਸਮਾਰਟ ਸਿਟੀ ਦੇ ਵਿੱਚ ਜਿੰਨਾ ਪੈਸਾ ਆਇਆ ਉਹਦੀ ਹਾਲੇ ਵੀ ਸਰਕਾਰ ਇਹਨਾਂ ਕੋਲ ਆ, ਉਹਨਾਂ ਦੀ ਇਨਕੁਆਇਰੀ ਕਰਾ ਲਾ।
ਮਤਲਬ ਕਿ ਜਦੋਂ ਮੁੱਦੇ ਚੱਕਣੇ ਚਾਹੀਦੇ ਉਦੋਂ ਮੁੱਦੇ ਚੱਕੇ ਨਹੀਂ ਜਾਂਦੇ, ਲਈ ਜਦੋਂ ਚੁਣਾਵ ਆਉਂਦੇ ਉਦੋਂ ਮੁੱਦੇ ਚੱਕੇ ਜਾਂਦੇ ਆ, ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ।
ਗੁੰਮਰਾਹ ਹੀ ਕਰ ਰਹੇ ਨੇ। ਬੀਜੇਪੀ ਹਮੇਸ਼ਾ ਹੀ ਗੁੰਮਰਾਹ ਕਰ ਰਹੀ ਆ। ਜਿਵੇਂ ਪੰਦਰਾਂ ਪੰਦਰਾਂ ਲੱਖ ਲੱਖ ਦੀ ਗੱਲ ਕੀਤੀ, ਕਰੋੜ ਕਰੋੜ ਨੌਕਰੀਆਂ ਦੇਣ ਦੀ ਜਿਹੜੀ ਮੈਂ ਗੱਲ ਕੀਤੀ, ਅੱਜ ਸਾਰਾ ਜਿਹੜਾ ਇਨਫਰਾਸਟ੍ਰਕਚਰ ਬਣਿਆ ਆ, ਅੰਡਰਟੇਕਿੰਗਸ ਹੈ ਜਿਹੜੀਆਂ ਭਾਰਤ ਸਰਕਾਰ ਦੀਆਂ, ਉਹ ਹੌਲੀ ਹੌਲੀ ਵੇਚੀ ਜਾ ਰਹੀਆਂ ਨੇ। ਏਅਰ ਇੰਡੀਆ ਵਿਕ ਗਿਆ, ਹੋਰ ਵਿਕ ਗਿਆ। ਅੱਜ ਮੇਰੇ ਕੋਲ ਕੱਲ੍ਹ ਐਲ ਆਈ ਸੀ ਦੇ ਆਏ ਸੀਗੇ, ਉਹ ਬਤਾਲੀ ਲੱਖ ਕਰੋੜ ਦਾ ਪ੍ਰੋਫਿਟ ਆ ਜਿਹੜਾ ਐਲ ਆਈ ਸੀ ਦੇ ਵਿੱਚ, ਉਹਨੂੰ ਪ੍ਰਾਈਵੇਟ ਕਰਨ ਦੀ ਯਤਨ ਕਰ ਰਹੇ ਨੇ। ਸੋ ਇਸ ਕਰਕੇ ਜਿਹੜਾ ਭਾਰਤ ਸਰਕਾਰ ਦਾ ਇੰਨੇ ਸੱਤਰ ਸਾਲਾਂ ਦੇ ਵਿੱਚ, ਜਿਹੜੇ ਮੋਦੀ ਸਾਹਿਬ ਕਹਿੰਦੇ ਪਿਛਲੇ ਸੱਤਰ ਸਾਲ ਕੁਝ ਹੁਆ ਹੀ ਨਹੀਂ, ਇਹ ਆਹ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਵੇਚ ਰਹੇ ਨੇ ਇਹ ਕਿੱਥੋਂ ਆਇਆ? ਇਹ ਉਹ ਸੱਤਰ ਸਾਲਾਂ ਦੀ ਮਿਹਨਤ ਦਾ ਹੀ ਸਦਕਾ ਸੀ ਜਿਹੜਾ ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਗਿਆ। ਏਡੇ ਏਡੇ ਵੱਡੇ ਪਬਲਿਕ ਸੈਕਟਰ ਦੇ ਵਿੱਚ ਕਾਰਖਾਨੇ ਲੱਗੇ ਜਿਨ੍ਹਾਂ ਨੂੰ ਅੱਜ ਵੇਚਿਆ ਜਾ ਰਿਹਾ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਕਰਨ ਆ ਰਹੇ ਨੇ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ। ਕਿਵੇਂ ਲੱਗਦਾ ਹੈ ਕਿ Akali Dal ਕਦੋਂ ਆਪਣੀ ਜਿਹੜੇ ਰੋਡ ਸ਼ੋਅ ਕਰੇਗਾ? ਕਿਉਂਕਿ ਉਹਨਾਂ ਵੱਲੋਂ ਤਾਂ ਹੁਣ ਜਿਹੜੀ ਤਾਕਤ ਝੋਕੀ ਜਾ ਰਹੀ ਹੈ ਰੋਡ ਸ਼ੋਅ ਕਰਕੇ ਕਿ ਉਹਨਾਂ ਦੇ ਜਿਹੜੇ ਉਮੀਦਵਾਰ ਹੈ ਲੋਕ ਉਹਨਾਂ ਨੂੰ ਜਿਹੜਾ ਵੋਟ ਕਰਨ।
ਦੇਖੋ, ਹਰ ਪਾਰਟੀ ਨੇ ਰੋਡ ਸ਼ੋਅ ਵੀ ਕਰਨੇ ਆ, ਜਲੂਸ ਵੀ ਕੱਢਣੇ ਆ, ਜਲਸੇ ਵੀ ਹੋਣੇ ਆ, ਇਹ ਇੱਕ ਪ੍ਰਕਿਰਿਆ ਹੈ ਤੇ ਉਹ ਸਾਡੇ ਵੀ ਜਲਦੀ ਹੋ ਜਾਏਗੀ ਸ਼ੁਰੂ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ Akali Dal ਤੋਂ ਉਮੀਦਵਾਰ Mohinder Singh KP, ਜਿਨ੍ਹਾਂ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਸਿਆਸੀ ਪਾਰਟੀਆਂ ਨੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਤੇ ਦੂਸਰੇ ਪਾਸੇ ਉਹਨਾਂ ਨੇ ਕਾਂਗਰਸ ਹਾਈ ਕਮਾਨ ਨੂੰ ਚੈਲੰਜ ਕੀਤਾ ਹੈ ਕਿ ਮੈਂ ਤੇਤੀ ਲੱਖ ਵਰਕਰ ਭਰਤੀ ਕੀਤਾ ਸੀਗਾ, ਤੁਸੀਂ ਤੇਤੀ ਲੱਖ ਤੋਂ ਇੱਕ ਵੀ ਵਰਕਰ ਜ਼ਿਆਦਾ ਭਰਤੀ ਕਰਕੇ ਦਿਖਾਓ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।